ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸਮਾਧ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਬਾਈ ਆਪਣਾ?
ਸਤਿ ਸ੍ਰੀ ਅਕਾਲ ਜੀ। ਜਗਸੀਰ ਸਿੰਘ ਜੀ।
ਠੀਕ ਹੋ ਜੀ, ਬਾਈ ਦਾ ਨਾਮ ਜਗਸੀਰ ਸਿੰਘ ਆ। ਬਾਈ ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ ਤੁਹਾਡੇ ਘਰੋਂ ਕਿੱਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਰਿਹਾ ਜੀ।
ਕਿੰਨੇ ਟਾਈਮ 'ਚ ਪਸ਼ੂ ਸੇਲ ਹੋ ਗਿਆ ਸੀਗਾ ਜੀ?
ਉਹ ਦੂਜੇ ਦਿਨ ਹੋ ਗਏ ਸੀ।
ਦੋ ਦਿਨਾਂ 'ਚ ਪਸ਼ੂ ਸੇਲ ਹੋ ਗਿਆ ਸੀਗਾ। ਤੇ ਅੱਜ ਆਪਣੇ ਕੋਲ ਵਪਾਰ ਲੈਣ ਦਾ ਦੱਸ- ਕੰਮ ਨਹੀਂ, ਬਾਈ ਦਾ ਦੱਸਣਾ ਚਾਹੁੰਦੇ ਆ ਘਰ ਦੇ ਪਸ਼ੂ ਵਿਕਾਊ ਆ ਜੀ। ਕਿੰਨੇ ਨਗ ਵਿਕਾਊ ਆ ਜੀ?
ਤਿੰਨ ਨਗ ਆ ਜੀ।
ਤਿੰਨ ਨਗ ਵਿਕਾਊ। ਦੱਸੋ ਜੀ ਡਿਟੇਲ ਕੀ ਹੈ ਜੀ?
ਤੇ ਚੌਥੇ ਸੂਏ ਆ ਜੀ।
ਚੌਥੇ ਸੂਏ ਸੂਣਾ ਜੀ,
ਹਾਂ, ਤਿੰਨ ਚਾਰ ਕੁ ਦਿਨ ਰਹਿੰਦੇ ਆ ਇਹਦੇ।
ਚਾਰਾਂ ਦਿਨਾਂ ਦੀ ਕੱਚੀ ਹੈ ਜੀ ਇਹ।
ਹਾਂ ਹਾਂ।
ਠੀਕ ਹੈ ਜੀ। ਦੁੱਧ ਦੁੱਧ ਦਾ ਕੀ ਰਿਕਾਰਡ?
ਤੇ ਦੁੱਧ ਇਹਦਾ ਤੇਰਾਂ ਕਿੱਲੋ ਦੀ ਗਾਰੰਟੀ ਹੈ।
ਤੇਰਾਂ ਕਿਲੋ ਦੁੱਧ ਦੀ ਗਾਰੰਟੀ ਆ। ਠੀਕ ਹੋ ਜੀ, ਦੇਖ ਸਕਦੇ ਹੋ ਬਾਈ। ਸਿੰਗ ਪਹਿਲਾਂ ਦਾ ਟੁੱਟਿਆ?
ਇੱਕ ਸਿੰਘ ਨਹੀਂ, ਇਹਨੂੰ ਹੋ ਗਿਆ ਛੇ ਛੇ ਸੱਤ ਮਹੀਨੇ ਹੋ ਗਏ ਟੁੱਟੇ ਨੂੰ।
ਠੀਕ ਹੋ ਜੀ, ਦੇਖ ਸਕਦੇ ਹੋ ਵੀ ਮੂੰਹ ਮੱਥੇ ਦੀ ਚੰਗੀ ਆ, ਬਾਡੀ ਬਣਤਰ ਦੀ ਚੰਗੀ ਆ।
ਤੋਰ ਕੇ ਵਿਖਾਉਣੀ ਤਾਂ ਵਿਖਾ ਦਿੰਦੇ ਆ।
ਮਾੜੀ ਤੋਰ ਕੇ ਵਿਖਾ ਦਿਓ ਜੀ। ਤੇਰਾਂ ਲੀਟਰ ਦੁੱਧ ਦੀ ਬਾਈ ਦੀ ਗਾਰੰਟੀ ਹੈ। ਦੇਖ ਸਕਦੇ ਹੋ ਚੌਥੇ ਸੂਏ ਸੂਣਾ ਬਾਈ। ਤੋਰਾ ਦੇਖ ਸਕਦੇ ਹੋ ਬਾਈ ਜੀ, ਚੰਗਾ ਤੋਰਾ, ਬਾਡੀ ਬਣਤਰ ਦੀ ਚੰਗੀ ਆ। ਚੌਥੇ ਸੂਏ ਸੂਣਾ ਬਾਈ, ਤੇਰਾਂ ਲੀਟਰ ਦੁੱਧ ਦੀ ਗਾਰੰਟੀ ਹੈ ਬਾਈ ਦੀ। ਚਾਰ ਪੰਜ ਦਿਨਾਂ ਦੀ ਕੱਚੀ ਆ ਹਜੇ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦਾ ਬਹੱਤਰ ਹਜ਼ਾਰ ਰੁਪਏ।
ਇਹਦਾ ਮੁੱਲ ਬਹੱਤਰ ਹਜ਼ਾਰ ਰੁਪਇਆ ਕੀਤਾ ਜਾਂਦਾ। ਤੇ ਅੱਗੇ ਆ ਜਾਓ ਜੀ, ਕੀ ਡਿਟੇਲ ਆ ਕੱਟੀ ਦੀ ਜੀ?
ਇਹ ਕੱਟੀ ਹੈਗੀ ਆ ਜੀ ਤੇਰਾਂ ਮਹੀਨਿਆਂ ਦੀ।
ਤੇਰਾਂ ਮਹੀਨਿਆਂ ਦੀ ਘਰ ਦੀ ਕੱਟੀ ਆ ਜੀ।
ਹਾਂਜੀ, ਘਰ ਦੀ।
ਠੀਕ ਹੈ, ਕੀ ਰਿਕਾਰਡ ਆ ਮਾਂ ਦੁੱਧ ਦਾ ਜੀ?
ਰਿਕਾਰਡ ਦਾ ਰਿਕਾਰਡ ਹੈਗਾ ਤੇਰਾਂ ਕਿੱਲੋ ਦਾ। ਇਸ ਆ ਮੱਝ ਇਸੇ ਦੀ ਕੋਈ ਕੱਟੀ।
ਠੀਕ ਹੋ ਜੀ, ਆਹ ਮੱਝ ਦੀ ਕੱਟੀ ਆ, ਤੇਰਾਂ ਕਿਲੋ ਦੁੱਧ ਦਾ ਰਿਕਾਰਡ ਆ। ਕਿੰਨੀ ਕੁ ਉਮਰ ਆ ਜੀ?
ਇਹਦੀ ਹੈਗੀ ਹੈ ਤੇਰਾਂ ਚੌਦਾਂ, ਸਾਢੇ ਤੇਰਾਂ ਚੌਦਾਂ ਮਹੀਨੇ ਆ।
ਠੀਕ ਹੋ ਜੀ, ਸਾਲ ਤੋਂ ਉੱਪਰ ਕਹਿ ਸਕਦੇ ਹਾਂ, ਮਹੀਨਾ ਕਾ। ਦੇਖ ਸਕਦੇ ਹੋ ਵੀਰੇ, ਮੂੰਹ ਮੱਥੇ ਦੀ ਚੰਗੀ ਆ। ਖੋਲ ਕੇ ਵਿਖਾ ਦੇ, ਝੋਲੀ ਖੋਲ੍ਹਣ ਦੀ ਕੋਸ਼ਿਸ਼ ਕਰਦੇ ਆ ਬਈ। ਤੋਰਾ ਤੁਸੀਂ ਦੇਖ ਸਕਦੇ ਹੋ, ਸਾਰੇ ਨਗ ਘਰ ਦੀ ਆ ਬਾਈ, ਸਾਲਕ ਦੀ ਕੱਟੀ ਆ। ਤੋਰਾ ਤੁਸੀਂ ਵੇਖ ਸਕਦੇ ਹੋ। ਮਾਂ ਦਾ ਰਿਕਾਰਡ ਹੈਗਾ ਵੀਰੇ ਤੇਰਾਂ ਚੌਦਾਂ ਲੀਟਰ, ਘਰ ਦੀ ਕੱਟੀ ਆ। ਝੋਲੀ ਚੰਗੀ ਆ ਬਾਈ, ਵੇਖ ਸਕਦੇ ਹੋ। ਆ ਰਹੀ ਬਾਈ ਦੀ ਮਾਂ। ਤੇ ਬਾਈ ਜੀ ਇਹਦੀ ਕੀ ਡਿਮਾਂਡ ਕਰਦੇ ਆਪਾਂ?
ਇਹਦਾ ਸਤਾਰਾਂ ਹਜ਼ਾਰ ਰੁਪਏ।
ਇਹਦਾ ਮੁੱਲ ਸਤਾਰਾਂ ਹਜ਼ਾਰ, ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ।
ਹਾਂ, ਮਾਨਤਾਨ ਹੋ ਜਾਊਗਾ।
ਠੀਕ ਹੋ ਜੀ, ਅੱਗੇ ਆ ਜੀ ਲਾਸਟ ਨਾਗਲੀ ਕੀ ਹੈ ਜੀ?
ਇਹ ਵੀ ਚੌਥੇ ਸੂਏ ਸੂਣਾ ਜੀ ਇਹਨੇ।
ਇਹਨੇ ਵੀ ਚੌਥੇ ਸੂਏ ਸੂਣਾ।
ਸੱਤਾਂ ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਹੋ ਜੀ, ਦੁੱਧ ਦੁੱਧ ਜੀ?
ਦੁੱਧੋਂ ਡਰਾਈ ਹੈ।
ਦੁੱਧੋਂ ਠੀਕ ਹੋ ਜੀ। ਵੇਖ ਸਕਦੇ ਹੋ ਬਾਈ, ਸਿੰਗ ਥੋੜੇ ਖੁੱਲੇ ਆ, ਬਾਡੀ ਬਣਤਰ ਦੀ ਚੰਗੀ ਆ। ਥੱਲੋਂ ਦੇਖ ਸਕਦੇ ਹੋ। ਮਾੜਾ ਤੋਰਾ ਵਿਖਾ ਦੇ ਜੀ, ਪਿੱਠ ਪੁੜੇ ਦੀ ਚੰਗੀ ਆ ਵੀਰੇ। ਚੌਥੇ ਸੂਏ ਇਹਨੇ ਸੂਣਾ। ਇਹਦਾ ਵੀ ਤੇਰਾਂ ਲੀਟਰ ਦੁੱਧ ਹੀ ਹੈ ਜੀ।
ਤੇਰਾਂ ਲੀਟਰ ਹੀ ਦੁੱਧ ਇਹਦੇ ਥੱਲੇ ਆ ਜੀ।
ਠੀਕ ਹੈ ਜੀ, ਤੇਰਾਂ ਲੀਟਰ ਦੁੱਧ ਹੀ ਬਈ ਇਹਦੇ ਹੇਠਾਂ, ਸੱਤਾਂ ਮਹੀਨਿਆਂ ਦੀ ਗੱਭਣ ਆ ਬਾਈ। ਦੇਖ ਸਕਦੇ ਹੋ ਬਾਈ, ਬਾਡੀ ਬਣਤਰ ਦੀ ਚੰਗੀ ਆ।
ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸ਼ਾਨਦਾਰ ਆ। ਤੇ ਬਾਈ ਜੀ, ਇਹਦੀ ਕੀ ਡਿਮਾਂਡ ਕਰਦੇ ਆਪਾਂ?
ਇਹਦਾ ਸੱਠ ਹਜ਼ਾਰ।
ਇਹਦਾ ਮੁੱਲ ਸੱਠ ਹਜ਼ਾਰ ਰੁਪਇਆ ਕਰਦੇ ਜੀ। ਤੇ ਅੱਗੇ ਟਰਾਲੀ ਵਿਕਾਊ ਆ ਜੀ ਆਪਾਂ?
ਇੱਕ ਟਰਾਲੀ ਹੈ ਜੀ।
ਠੀਕ ਹੋ ਜੀ। ਇੱਕ ਬਾਈ ਆ ਟਰਾਲੀ ਵਿਕਾਊ ਆ ਬਾਈ ਕੋਲੇ। ਕਿਹੜਾ ਮਾਡਲ ਆ ਜੀ ਇਹ?
ਇਹ ਤਾਂ ਮਾਡਲ ਤਾਂ ਵਾਹਵਾ ਪੁਰਾਣਾ ਹੀ ਹੈ ਜੀ, ਇਹ ਪੁਰਾਣੇ ਲੋਹੇ ਤੋਂ ਹੀ ਬਣੀ ਵੀ ਹੈ।
ਪੁਰਾਣਾ ਲੋਹਾ ਦੀ ਬਣੀ ਹੋਈ ਆ।
ਹਾਂ, ਜੰਗਾਲ ਜੰਗੂਲ ਜਿਹਨੂੰ ਪੈਂਦੇ।
ਤੇ ਮਜ਼ਬੂਤ ਬਹੁਤ ਆ।
ਠੀਕ ਹੋ ਜੀ,
ਮਜ਼ਬੂਤ ਪੂਰੀ ਹੈਵੀ ਟਰਾਲੀ ਭਾਰੀ ਹੈ ਜੀ, ਗਿਆਰਾਂ ਬਾਈ ਛੇ ਦੀ ਹੈ।
ਠੀਕ ਹੋ ਜੀ। ਗਿਆਰਾਂ ਬਾਈ ਛੇ ਦੀ ਟਰਾਲੀ ਆ ਬਾਈ। ਇਧਰਲਾ ਟਾਇਰ ਤਾਂ ਖਤਮ ਆ ਨਾ ਬਾਈ?
ਨਹੀਂ, ਖਤਮ ਨਹੀਂ, ਕੰਮ ਪੂਰਾ ਹੀ ਹੈ। ਹਾਂ, ਪੂਰੇ ਕੰਮ ਦਾ ਪਲਾਈ ਪਲੂਈ ਨਿਕਲੀ, ਉਧਰਲਾ ਤਾਂ ਨਵੇਂ ਹਰ ਗਈ ਹੈ।
ਠੀਕ ਹੋ ਜੀ, ਠੀਕ ਹੋ ਜੀ। ਵਿੱਚੋਂ ਦੇਖ ਸਕਦੇ ਹੋ ਬਾਈ ਤੁਸੀਂ।
ਆਹ ਨਾਲ ਬੈੱਡ ਆ ਉੱਤੇ।
ਬੈੱਡ ਵੀ ਨਾਲ ਹੀ ਹੈ ਜੀ?
ਹਾਂਜੀ, ਆ ਬੈੱਡ।
ਬੈੱਡ ਵੀ ਆਹ ਬਾਈ ਨਾਲ। ਗਿਆਰਾਂ ਬਾਈ ਕਿੰਨੇ ਦੀ ਹੈ ਜੀ?
ਗਿਆਰਾਂ ਬਾਈ ਛੇ ਦੀ।
ਗਿਆਰਾਂ ਬਾਈ ਛੇ ਦੀ ਟਰਾਲੀ ਹੈ ਬਾਈ।
ਇੱਧਰ ਹੋ ਜਾ ਬਾਪੂ।
ਇਧਰਲਾ ਟਾਇਰ ਬਾਈ ਨਵੇਂ ਵਰਗਾ ਹੀ ਆ। ਗਿਆਰਾਂ ਬਾਈ ਛੇ ਦੀ ਇੱਕ ਟਰਾਲੀ ਵਿਕਾਊ ਆ ਬਾਈ ਦੀ। ਤੇ ਬਾਈ ਜੀ, ਇਹਦੀ ਕੀ ਡਿਮਾਂਡ ਡਮੂੰਡ ਕਰਦੇ ਆ ਆਪਾਂ?
ਇਹਦਾ ਸੱਤਰ ਹਜ਼ਾਰ।
ਇਹਦਾ ਮੁੱਲ ਸੱਤਰ ਹਜ਼ਾਰ। ਮੌਕੇ ਤੇ ਮਾਨਤਾਨ ਕੀਤਾ ਜਾਊ?
ਹਾਂ, ਮਾਨਤਾਨ ਹੋ ਜਾਊਗਾ।
ਠੀਕ ਹੋ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਅਠਾਸੀ ਸੱਤ ਪੱਚੀ ਜ਼ੀਰੋ ਚੁਰਾਸੀ ਚਾਲੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ।
ਅਠਾਸੀ ਸੱਤ ਪੱਚੀ ਜ਼ੀਰੋ ਚੁਰਾਸੀ ਚਾਲੀ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਤਿੰਨਾਂ ਨਗਾਂ ਵਿੱਚੋਂ ਜਾਂ ਕਿਸੇ ਭਰਾ ਨੂੰ ਇਹ ਟਰਾਲੀ ਚਾਹੀਦੀ ਹੋਵੇ ਤਾਂ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।